ਨੇ ਰੱਬ ਦਾ ਦੂਜਾ ਨਾਮ ਡਾਕਟਰ ਹੈ ਪਰ ਡਾਕਟਰ ਹੈਵਾਨ ਹੈ ਰੱਬ ਦਾ ਦੂਜਾ ਰੂਪ ਇਹ ਵੀ ਇੱਕ ਵੱਡਾ ਸਵਾਲ ਹੈ ਕਿਉਂਕਿ ਇੱਕ ਅੰਗੈਲੀ ਨੇ 마ਸੂਮ ਜ਼ਿੰਦਗੀ ਖੋ ਲਈ ਕੁਝ ਲਾਪਰਵਾਹ ਡਾਕਟਰ ਦੀ ਅੰਗੈਲੀ ਕਾਰਨ ਮਰੀਜ਼ਾਂ ਦੀ ਜਾਨ ਤੱਕ ਚਲੀ ਜਾਂਦੀ ਹੈ ਤੇ ਅਜਿਹੇ ਹੀ ਮਾਮਲਾ ਸਾਹਮਣੇ ਆਇਆ ਸੁਲਤਾਨਪੁਰ ਲੋਧੀ ਦੇ ਮੋਰੀ ਮੁਹੱਲਾ ਦੇ ਰਹਿਣ ਵਾਲੇ ਗगन ਸ਼ੁਰਾ ਦਾ ਨਾਲ ਜਿਸ ਨੇ ਇੱਕ ਨਿੱਜੀ ਹਸਪਤਾਲ ਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਹਸਪਤਾਲ ਵਿੱਚ ਅੰਗੈਲੀ ਕਾਰਨ ਉਸ ਦੀ ਪਤਨੀ ਦੀ ਜਾਨ ਚਲੀ ਗਈ ਇਸ ਨੂੰ ਲੈ ਕੇ ਇੱਕ ਪ੍ਰੈਸ ਵਾਰਤਾ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਸੀ ਕਿ ਉਸ ਦੀ ਪਤਨੀ ਗਰਭਵਤੀ ਸੀ ਤੇ ਹਸਪਤਾਲ ਵਿੱਚ ਧਾਰਤੀ ਕਰਵਾਇਆ ਗਿਆ ਸੀ ਆਪਰੇਸ਼ਨ ਨਾਲ ਲੜਕੀ ਨੇ ਜਨਮ ਲਿਆ ਤੇ ਪਤਨੀ ਦਾ ਆਪਰੇਸ਼ਨ ਡਾਕਟਰ ਨੇ ਹਾਨੇ ਖੁਦ ਕੀਤਾ ਸੀ ਤੇ ਆਪਰੇਸ਼ਨ ਕਰਨ ਤੋਂ ਬਾਅਦ ਉਸ ਦੀ ਤਬੀਅਤ ਖਰਾਬ ਹੋਣ ਲੱਗੀ ਤੇ ਬੱਚੇ ਦਾ ਵੀ ਡਾਕਟਰ ਨੇ ਕਿਹਾ ਕਿਸ ਨੂੰ ਮਸ਼ੀਨ ਵਿੱਚ ਰੱਖਣਾ ਪੈਣਾ ਤੇ ਮੇਰੇ ਕੋਲ ਬੱਚਿਆਂ ਵਾਲੀ ਮਸ਼ੀਨ ਨਹੀਂ ਹੈ ਤੁਸੀਂ ਛਾਬੜਾ ਹਸਪਤਾਲ ਲੈ ਜਾਓ ਜਿੱਥੇ ਬੱਚੀ ਨੂੰ ਹਸਪਤਾਲ ਭੇਜ ਦਿੱਤਾ ਗਿਆ ਤੇ ਜਦੋਂ ਮਗਰੋਂ ਫੋਨ ਆਇਆ ਕਿ ਉਸਦੀ ਪਤਨੀ ਦੀ ਤਬੀਅਤ ਖਰਾਬ ਹੋ ਗਈ। ਮੇਰੀ ਵਾਈਫ ਨੂੰ ਪ੍ਰੈਗਨੈਂਟ ਸੀਗੇ ਤੇ ਅਸੀਂ ਨਿਹਾਂ ਹਸਪਤਾਲ ਵਿੱਚ ਡਿਲੀਵਰੀ ਲਈ 17 ਤਰੀਕ ਨੂੰ ਗਏ ਰਾਤ ਨੂੰ ਤੇ 17 ਤਰੀਕ ਨੂੰ 2:30 ਵਜੇ ਮਤਲਬ ਕਿ ਮੇਰੀ ਵਾਈਫ ਦੀ ਇਹਨਾਂ ਨੇ ਡਿਲੀਵਰੀ ਕੀਤੀ ਤੇ ਡਿਲੀਵਰੀ ਕਰਨ ਤੋਂ ਬਾਅਦ ਮਤਲਬ ਕਿ ਇਹ ਕਹਿੰਦੇ ਕਿ ਬੱਚੇ ਨੂੰ ਮਤਲਬ ਕਿ ਜਲੰਧਰ ਹਸਪਤਾਲ ਵਿੱਚ ਸ਼ਿਫਟ ਕਰਨਾ ਪੈਣਾ ਸ਼ਾਪੜਾ ਹਸਪੀਟਲ ਪ੍ਰੀਮਚੂਰ ਬੱਚਾ ਹੋਇਆ ਤੁਹਾਡੇ ਤੇ ਇਸ ਲਈ ਮੈਂ ਮਤਲਬ ਕਿ 4 ਵਜੇ ਬੱਚੇ ਨੂੰ ਲੈ ਕੇ ਆਪਣੇ ਇੰਨਾਂ ਨੇ ਮੈਨੂੰ ਭੇਜ ਦਿੱਤਾ ਛਾਵੜਾ ਹਸਪਤਾਲ ਵਿੱਚ ਜਲੰਧਰ ਵਿਖੇ ਤੇ ਮੇਰੇ ਪਿੱਛੇ ਮੇਰੇ ਰਿਸ਼ਤੇਦਾਰ ਮੇਰੇ ਸੱਸ ਤੇ ਮੇਰੇ ਮਾਤਾ ਚਾਚੀ ਜੀ ਤੇ ਮੇਰੀ ਭੈਣ ਸਾਰੇ ਹਸਪਤਾਲ ਵਿੱਚ ਮੌਜੂਦ ਸੀ ਤੇ ਉੱਥੇ ਮੇਰੀ ਜਿਹੜੀ ਵਾਈਫ ਸੀਗੇ ਉਹਨਾਂ ਨੂੰ ਮਤਲਬ ਕਿ 5 ਵਜੇ ਬਹੁਤ ਤੇਜ਼ ਬੁਖਾਰ ਹੋ ਗਿਆ ਡਿਲੀਵਰੀ ਤੋਂ ਬਾਅਦ ਇਹਨਾਂ ਨੇ ਜਿਹੜਾ ਬਲੱਡ ਚੜਾਇਆ ਮਤਲਬ ਕਿ ਉਹਦੇ ਨਾਲ ਬੋਡੀ ਵਿੱਚ ਇਨਫੈਕਸ਼ਨ ਫੈਲ ਗਈ ਉਹਦੇ ਡਾਕਟਰ ਨੇਹਾ ਨੇ ਮਤਲਬ ਕਿ ਉੱਥੇ ਸਾਰਾ ਆਪਰੇਟ ਕੀਤਾ ਜੋ ਟ੍ਰੀਟਮੈਂਟ ਕੀਤਾ ਆਪਣਾ ਤੇ ਮਤਲਬ ਉਸ ਤੋਂ ਕਰਨ ਤੋਂ ਬਾਅਦ ਜਦੋਂ ਉਹਨੂੰ ਬੁਖਾਰ ਚੜਿਆ ਮਤਲਬ ਉੱਤੇ ਉਹਨਾਂ ਨੂੰ ਲੈ ਕੇ ਚਲੇ ਮਤਲਬ ਮਤਲਬ ਜਦੋਂ ਮੈਂ ਵਾਪਸ ਆਇਆ ਤੇ ਮੇਰੇ ਰਿਸ਼ਤੇਦਾਰਾਂ ਨੇ ਮਤਲਬ ਕਿ ਦੱਸਿਆ ਮੈਨੂੰ ਕਿ ਇਹਨਾਂ ਨੂੰ ਮਤਲਬ ਕਿ ਜਦੋਂ ਉਸ ਟਾਈਮ ਮੈਂ ਮੌਜੂਦ ਨਹੀਂ ਸੀ ਉਸ ਟਾਈਮ ਮੇਰੇ ਬ੍ਰਦਰ ਉੱਥੇ ਮੌਜੂਦ ਸੀਗੇ ਇਹ ਤੁਹਾਨੂੰ ਉਸ ਟਾਈਮ ਦੱਸੂਗੇ ਉਸ ਤੋਂ ਬਾਅਦ ਅਗਲਾ ਮੈਂ ਤੁਹਾਨੂੰ ਦੱਸਦਾ ਹਾਂ ਹਾਂਜੀ ਮੇਰਾ ਨਾਮ ਮੋਹਿਤ ਸ਼ਰਾ ਜੀ ਇਹ ਮੇਰੇ ਕਜ਼ਨ ਗਗਨ ਜਿਨ੍ਹਾਂ ਦੀ ਵਾਈਫ ਦੀ ਡੈਥ ਹੋਈ ਆ 16 ਤਰੀਕ ਨੂੰ ਇਹਨਾਂ ਨੇ ਇਹਨਾਂ ਦੀ ਵਾਈਫ ਪ੍ਰੈਗਨੈਂਸੀ ਉਹਨਾਂ ਨੇ ਬੇਬੀ ਗਰ ਨੂੰ ਡਿਲੀਵਰ ਕੀਤਾ ਉਸ ਤੋਂ ਬਾਅਦ ਨਿਹ ਹਸਪਤਾਲ ਦੇ ਵਿੱਚ ਇਹਨਾਂ ਦਾ ਟ੍ਰੀਟਮੈਂਟ ਹੋਇਆ ਸੀ ਬੇਬੀ ਡਿਲੀਵਰ ਹੋਣ ਤੋਂ ਬਾਅਦ ਉਹਨਾਂ ਨੂੰ 16 ਜਿਹੜੇ 12 ਘੰਟੇ ਰੱਖਿਆ ਗਿਆ ਉਹਦੇ ਉਹਨਾਂ ਦੌਰਾਨ ਉਹਨਾਂ ਦੇ ਬੋਡੀ ਨੂੰ ਸਪੈਸਟਿਕ ਹੋ ਗਿਆ ਮੈਡੀਕਲ ਟਰਮ ਦੇ ਵਿੱਚ ਉਹਨੂੰ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਜ਼ਹਿਰ ਫੈਲ ਗਿਆ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਸਰਵਿਸ ਨਹੀਂ ਸੀ ਉਹਨਾਂ ਨੂੰ ਡਾਕਟਰ ਪੈਨਿਕ ਹੋ ਗਏ ਨੇਹਾ ਉਹਨਾਂ ਨੇ ਉਹਨਾਂ ਨੂੰ ਡੀ ਐਮ ਸੀ ਜਾਣ ਲਈ ਸਾਨੂੰ ਕਿਹਾ ਵੀ ਇਹਨਾਂ ਦੀ ਬੋਡੀ 'ਚ ਜ਼ਹਿਰ ਫੈਲ ਚੁੱਕਾ ਵਾ ਤੇ ਇਹਨਾਂ ਨੂੰ ਡੀ ਐਮ ਸੀ ਲੈ ਕੇ ਜਾਣਾ ਪਊਗਾ ਕਿਉਂਕਿ ਉਹਨਾਂ ਨੇ ਉਸ ਸਮੇ ਉਸ ਜ਼ਹਿਰ ਫੈਲਣ ਦਾ ਇਲਾਜ ਨਹੀਂ ਕੀਤਾ ਉਸ ਤੋਂ ਬਾਅਦ ਜਦੋਂ ਉਹ ਛਾਬੜਾ ਹਸਪਤਾਲ ਸੁਪਰੰਦ ਕੋਦਰ ਲੈ ਕੇ ਗਏ ਉੱਥੇ ਵੀ ਉਹਨਾਂ ਨੇ ਦੁਬਾਰਾ ਸਟੀਚਸ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਆਪਣੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਸੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਬਟ ਛਾਬੜਾ ਹਸਪਤਾਲ ਵੀ ਉਹਨਾਂ ਕੋ ਮੈਡੀਕਲ ਟਰੀਟਮੈਂਟ ਸਹੀ ਨਹੀਂ ਹੋ ਸਕਿਆ ਇਸ ਕਰਕੇ ਫਿਰ ਦੁਬਾਰਾ ਇਨੋਸੈਂਟ ਜਲੰਧਰ ਹਸਪੀਟਲ ਵਿੱਚ ਸਾਨੂੰ ਰੈਫਰ ਕਰ ਦਿੱਤਾ ਗਿਆ ਉੱਥੇ ਉਹ 19 ਦਿਨ ਵੈਂਟੀਲੇਟਰ ਤੇ ਰਹੇ ਪਰ ਉਹ ਕਾਫੀ ਯੰਗ ਹੋਣ ਕਰਕੇ 19 ਦਿਨ ਵੈਂਟੀਲੇਟਰ ਹੋਣ ਤੋਂ बावਜੂਦ ਵੀ ਉਹ ਸਰਵਾਈਵ ਨਹੀਂ ਕਰ पाए ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਭ ਤੋਂ ਕੀ ਕਿੱਕਿਸੇ ਡਾਕਟਰ ਦੀ ਅੰਗੈਲੀ ਕਰਨ ਸਾਡੇ ਪਰਜਾਇ ਦੀ ਡੈਥ ਹੋਈ ਆ ਹੁਣ ਇਹਨਾਂ ਦੇ ਘਰੇ ਇਹਨਾਂ ਦੇ ਦੋ ਗੁੜੀਆਂ ਵਾ ਉਹਨਾਂ ਦੀ ਦੇਖਭਾਲ ਕੌਣ ਕਰੂਗਾ ਇੱਕ ਸਾਡੀ ਕਜ਼ਨ ਦੀ ਵਾਈਫ ਚਲੀ ਗਈ ਆ ਘਰ ਦੀ ਨੂੰ ਚਲੀ ਗਈ ਆ ਕੰਡੀਸ਼ਨ ਬਹੁਤ ਘਰ ਦੀ ਖਰਾਬ ਹੋ ਚੁੱਕੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦੀ ਸਾਰੀ ਚੀਜ਼ ਨੂੰ ਲੈ ਕੇ ਤੁਸੀਂ ਕਿਤੇ ਕੰਪਲੇਨ ਰੀ ਕੀਤੀ ਆ ਅਸੀਂ ਡੀਸੀ ਦਫਤਰ ਕੰਪਲੇਨਟ ਕੀਤੀ ਹੋਈ ਆ ਅਸੀਂ ਡੀਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ ਬਾਕੀ ਇਹ ਖੁਦ ਕੋਰਟ ਦੇ ਮੁਲਾਜ਼ਮ ਨੇ ਇਹ ਆਪਣੇ ਤਰੀਕੇ ਨਾਲ ਵੀ ਇਸ ਚੀਜ਼ ਨੂੰ ਦੇਖਣਗੇ ਕਿ ਕਿੱਦਾਂ ਅਸੀਂ ਜਿਹੜੇ ਦੋਸ਼ੀ ਨੇ ਇਸ ਚੀਜ਼ ਦੇ ਪਿੱਛੇ ਉਨਨਾਂ ਨੂੰ ਸਜ਼ਾ ਵੀ ਜਾਵੇ। ਪ੍ਰੋਫੈਸਰ ਜਿਹੜੇ ਚੈੱਕ ਕਰਨਗੇ ਕਿ ਕਿਸ ਡਾਕਟਰ ਦੀ ਅਣਗਹਿਲੀ ਕਰਕੇ ਇੱਕ ਜਵਾਨ 30 ਸਾਲ ਦੀ ਲੇਡੀ ਦੀ ਡੈਥ ਹੋਈ ਆ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਚੀਜ਼ ਵੱਲ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਵੇ ਜੋ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ। ਇਹਦੇ ਡਾਕਟਰ ਨੂੰ ਤੁਸੀਂ ਦੋਸ਼ੀ ਮੰਨ। ਅਸੀਂ ਸਭ ਤੋਂ ਪਹਿਲਾਂ ਟ੍ਰੀਟਮੈਂਟ ਨੇਹਾ ਹਸਪੀਟਲ ਵਿੱਚ ਹੋਇਆ ਸੀ। ਉਸ ਤੋਂ ਬਾਅਦ ਦੋ ਹਸਪਤਲਾਂ ਵਿੱਚ ਅਲੱਗ ਗਏ ਪਰ ਸਾਡੇ ਕੋਲ ਜਿਹੜੀਆਂ ਦੋ ਰਿਪੋਰਟਸ ਹਸਪੀਟਲ ਦੀਆਂ ਹੈਗੀਆਂ ਨੇ ਜਿਸ ਵਿੱਚ ਇਹ ਗੱਲ ਕਲੀਅਰਲੀ ਮੈਂਸ਼ਨ ਕੀਤੀ ਗਈ ਆ ਕਿ ਪੇਸ਼ੈਂਟ ਜਦੋਂ ਸਾਡੇ ਕੋਲ ਆਇਆ ਵਾ ਉਹਦੀ ਬਾਡੀ 'ਚ ਸਪੈਸਟਿਕ ਪ ਅਰੇ 100 ਦੇ ਵਿੱਚੋਂ 5% ਚਾਂਸ ਸੀ ਉਹਦੇ ਬਚਣ ਦੇ ਪਰ ਉਹ ਨਹੀਂ ਸਰਵਾਈਵ ਕਰ ਪਾਇਆ ਜਿਹਨਾਂ ਹਸਪਤਲ ਕਿੰਨੇ ਦਿਨ ਤੋਂ ਐਡਮਿਟ ਰਿਹਾ ਅ ਡੇਢ ਦਿਨ ਦੋ ਦਿਨ ਰਹਿਨੇ ਐਡਮਿਟ ਉਥੇ ਰਹਿਨੇ ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਨਕੋਦਰ ਨਕੋਦਰ ਤੋਂ ਬਾਅਦ ਜਲੰਧਰ ਅ ਕਿਸੇ ਐਂਬੂਲੈਂਸ ਕਿੱਥੇ ਜਾਂਦਾ ਮੈਂ ਵੀ ਗੱਲ ਦੱਸਣਾ ਚਾਹੁੰਦਾ ਕਿ ਇਸ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਫੈਸਿਲਿਟੀ ਨਹੀਂ ਹੈਗੀ ਆਪਣੀ ਪਰਸਨਲ ਕਾਰ ਦੇ ਵਿੱਚ ਇੱਕ ਸਿਲੰਡਰ ਰੱਖ ਕੇ ਪੇਸ਼ੈਂਟ ਨੂੰ ਜਿਹੜਾ ਕਿ ਬਹੁਤ ਸੀਵੀਅਰ ਕੰਡੀਸ਼ਨ ਦੇ ਵਿੱਚ ਲੈ ਕੇ ਆਇਆ ਗਿਆ ਮਤਲਬ ਇਹ ਪ੍ਰਸ਼ਾਸਨ ਇਹ ਵੀ ਮੰਗ ਕਰਦੇ ਆ ਕਿ ਇਹਨਾਂ ਦੇ ਹਸਪਤਾਲ ਦੇ ਉੱਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਹਸਪਤਾਲ ਕਿੱਦਾਂ ਰਨ ਹੋ ਰਿਹਾ ਜਿੱਥੇ ਕੋਈ ਪਾਰਕਿੰਗ ਨਹੀਂ ਹੈਗੀ ਕੋਈ ਮੈਡੀਕਲ ਫੈਸਿਲਿਟੀ ਵਿੱਚ ਐਂਬੂਲੈਂਸ ਨਹੀਂ ਹੈਗੀ ਪਤਾ ਕੀਤਾ ਜਾਵੇ ਕਿ ਇਹ ਕਿੱਦਾਂ ਚੀਜ਼ਾਂ ਰਨ ਹੋ ਰਹੀਆਂ ਇੱਥੇ ਜਿਹੜੇ ਇਸ ਟੈਂਪਲ ਹਸਪਤਾਲ ਦਾ ਕਿਹੜੇ ਹਸਪਤਾਲ ਦੀ ਤੁਸੀਂ ਗੱਲ ਕਰਦੇ ਹੋ ਅਸੀਂ ਨੀਹਾ ਅਸੀਂ ਨੀਹਾ ਨਰਸਿੰਗ ਹੋਮ ਸੁਲਤਾਨਪੁਰ ਲੋਧੀ ਦੀ ਗੱਲ ਕਰ ਰਹੇ ਹਾਂ ਜਦੋਂ ਅਸੀਂ ਇਨੋਸੈਂਟ ਹਸਪਤਾਲ मैं डॉक्टर नेहा जडियाल मैनेजिंग डायरेक्टर नेहा नरसिंग मेटरनिटी सेंटर सुल्तानपुर लोधी पिछले पंद्रह साल से रात दिन सेवाएं दे रही हूं आज मैं गगनछुरा के परिवार से पूरी मेरे को हमदर्दी और सहानुभूति है और लेकिन जो गगनछुरा ने आज प्रेस कॉन्फ्रेंस में मेरे खिलाफ जितने भी इल्ज़ाम लगाए हैं ये सब बेबुनियाद है और झूठे हैं मैं ऑलरेडी इस केस के थ्रू हेल्थ और पुलिस के द्वारा इसकी इंक्वायरी चल रही है और ये गगन छुरा मुझे पिछले एक हफ्ते से परेशान मानसिक तौर पे परेशान कर रहा है और मेरी छवि को खराब कर रहा है मैं आप सब भाइयों को यही बोलना चाहती हूँ कि आप पहले इस केस के बारे में पूरी जान पताल कीजिए फिर आगे इसकी जो भी आपने करना है जो आपको अच्छा लगता है आप कीजिए परिवार का कहना है कि डॉक्टर ने यह है कि जो खून चढ़ाया जा रहा है उसकी इन्फेक्शन फैल गई है तो इस तो बाद उसकी पत्नी को रेफर कर दिया गया पर उसको बचाया नहीं जा सकता हम परिवार इंसाफ की मांग कर रहा है रिपोर्ट जी के